Punjab 'ਚ ਇੱਕ ਤੋਂ ਬਾਅਦ ਇੱਕ ਵੱਡਾ ਅਫਸਰ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲੈ ਰਿਹਾ। ਅਜਿਹੇ ਵਿੱਚ ਪੰਜਾਬ ਦੇ ਏਡੀਜੀਪੀ ਲਾ ਐਂਡ ਆਰਡਰ ਦੇ ਗੁਰਿੰਦਰ ਸਿੰਘ ਢਿੱਲੋਂ ਨੇ ਵੀ ਵੀਆਰਐਸ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲੈ ਲਈ ਹੈ, ਜਿਸ ਦੇ ਚੱਲਦਿਆਂ ਹੁਣ ਸਿਆਸੀ ਹਲਚਲ ਵੀ ਤੇਜ਼ ਨਜ਼ਰ ਆ ਰਹੀ ਹੈ। ਜਿੱਥੇ ਦੇਖਿਆ ਗਿਆ ਕਿ ਪਹਿਲਾਂ ਪੰਜਾਬ ਦੇ ਦੋ ਆਈਏਐਸ ਅਧਿਕਾਰੀਆਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਅਤੇ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲਿੱਤੀ ਹੈ, ਤਾਂ ਉੱਥੇ ਹੀ ਹੁਣ ਪੰਜਾਬ ਦੇ ਏਡੀਜੀਪੀ ਲਾ ਐਂਡ ਆਰਡਰ ਦੇ ਗੁਰਿੰਦਰ ਸਿੰਘ ਢਿੱਲੋਂ ਨੇ ਵੀ ਆਪਣੀ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲੈ ਲਈ ਹੈ। ਇਸ ਦੇ ਨਾਲ ਹੁਣ ਸਵਾਲ ਖੜੇ ਹੋਣ ਲੱਗੇ ਨੇ ਕਿ ਹੁਣ ਗੁਰਿੰਦਰ ਸਿੰਘ ਢਿੱਲੋਂ ਕਿਤੇ ਚੋਣ ਲੜਨ ਦੀ ਤਿਆਰੀ ਤਾਂ ਨਹੀਂ ਕਰ ਰਹੇ, ਕਿਉਂਕਿ ਜਿਵੇਂ ਹੀ ਅਸੀਂ ਬੀਤੇ ਸਮੇਂ ਦਰਮਿਆਨ ਦੇਖਿਆ ਹੈ ਕਿ ਆਈਏਐਸ ਅਧਿਕਾਰੀ ਪਰਮਪਾਲ ਕੌਰ ਨੇ ਆਪਣਾ ਅਹੁਦਾ ਛੱਡਿਆ ਅਤੇ ਉਸ ਤੋਂ ਕੁਝ ਦਿਨ ਬਾਅਦ ਉਹ ਸਿਆਸੀ ਧਮਾਕਾ ਵੀ ਕਰਦੇ ਆ ਅਤੇ ਬੀਜੇਪੀ 'ਚ ਐਂਟਰੀ ਕਰਕੇ ਬਠਿੰਡਾ ਤੋਂ ਚੋਣ ਲੜਦੇ ਆ, ਜਿੱਥੇ ਕਿ ਸਿਆਸੀ ਸਮੀਕਰਨ ਹੁਣ ਇਹ ਨੇ ਕਿ ਇੱਕ ਪਾਸੇ ਬਾਦਲ ਪਰਿਵਾਰ ਹੈ ਤੇ ਦੂਜੇ ਪਾਸੇ ਮਲੂਕਾ ਪਰਿਵਾਰ ਹੈ। ਤਾਂ ਅਜਿਹੇ ਵਿੱਚ ਇੱਕ ਹੋਰ ਆਈਏਐਸ ਅਧਿਕਾਰੀ ਨੇ ਅਸਤੀਫਾ ਦਿੱਤਾ ਸੀ ਅਤੇ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲੈ ਲਈ, ਤਾਂ ਹੁਣ ਪੰਜਾਬ ਦੇ ਏਡੀਜੀਪੀ ਲਾ ਐਂਡ ਆਰਡਰ ਦੇ ਗੁਰਿੰਦਰ ਸਿੰਘ ਢਿੱਲੋਂ ਨੇ ਵੀ ਵੀਆਰਐਸ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲੈ ਲਈ ਹੈ। ਇਸ ਦੇ ਨਾਲ ਹੀ ਹੁਣ ਸਿਆਸੀ ਤੌਰ ਤੇ ਜੇਕਰ ਦੇਖਿਆ ਜਾਵੇ, ਸਿਆਸੀ ਤੌਰ ਤੇ ਵੱਖ-ਵੱਖ ਚਰਚਾਵਾਂ ਛਿੜੀਆਂ ਹੋਈਆਂ ਨੇ, ਵੱਖ-ਵੱਖ ਸਵਾਲ ਖੜੇ ਹੋ ਰਹੇ ਨੇ ਕਿ ਆਖਰਕਾਰ ਜਿੱਥੇ ਇੱਕ ਪਾਸੇ ਪ੍ਰਸ਼ਾਸਕੀ ਤੌਰ ਤੇ ਪੰਜਾਬ ਨੂੰ ਪੈਰਾਂ ਸਿਰ ਖੜੇ ਕਰਨ ਦੀ ਲੋੜ ਹੈ, ਪਰ ਉੱਥੇ ਹੀ ਸੀਨੀਅਰ ਅਧਿਕਾਰੀ ਨੇ ਜਿਹੜੇ ਧੜਾ ਧੜ ਅਸਤੀਫੇ ਦੇ ਰਹੇ ਨੇ ਜਾਂ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲੈ ਰਹੇ ਨੇ, ਜਿਸ ਦੇ ਚੱਲਦਿਆਂ ਹੁਣ ਗੁਰਿੰਦਰ ਸਿੰਘ ਢਿੱਲੋਂ ਦੇ ਵੱਲੋਂ ਵੀ ਜੋ ਰਿਟਾਇਰਮੈਂਟ ਲਈ ਗਈ ਆ, ਉਸ ਨੇ ਵੀ ਵੱਡੀਆਂ ਚਰਚਾਵਾਂ ਛੇੜ ਦਿੱਤੀਆਂ ਨੇ। ਤੇ ਅਜਿਹੇ ਵਿੱਚ ਹੁਣ ਜੇਕਰ ਦੇਖਿਆ ਜਾਵੇ ਤਾਂ ਸਿਆਸੀ ਸਮੀਕਰਨ ਇਹ ਦੇਖੇ ਜਾ ਰਹੇ ਨੇ ਕਿ ਕਿਤੇ ਉਹ ਚੋਣ ਮੈਦਾਨ 'ਚ ਤਾਂ ਨਹੀਂ ਉਤਰਨ ਜਾ ਰਹੇ, ਕਿਤੇ ਉਹ ਕਿਸੇ ਚੋਣ ਹਲਕੇ 'ਚ ਚੋਣ ਤਾਂ ਨਹੀਂ ਲੜਨ ਜਾ ਰਹੇ। ਪਰ ਜੇਕਰ ਗੱਲ ਕਰੀਏ ਕਿ ਜੋ ਉਹਨਾਂ ਬਾਰੇ ਜਾਣਕਾਰੀ ਮਿਲੀ ਹੈ, ਉਹ ਇਹ ਦੱਸਿਆ ਜਾ ਰਿਹਾ ਹੈ ਕਿ ਉਹ ਸਿਹਤ ਦਾ ਹਵਾਲਾ ਦਿੰਦੇ ਹੋਏ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲੈ ਗਏ ਨੇ। ਹਾਲਾਂਕਿ ਇਸ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਬੀਤੇ ਸਮੇਂ ਦਰਮਿਆਨ ਜਿਨ੍ਹਾਂ ਅਧਿਕਾਰੀਆਂ ਨੇ ਅਸਤੀਫੇ ਦਿੱਤੇ ਆ ਜਾਂ ਰਿਟਾਇਰਮੈਂਟ ਲੈਤੀ ਹੈ, ਤਾਂ ਉਹਨਾਂ ਨੇ ਜੋ ਸਿਆਸੀ ਧਮਾਕੇ ਕੀਤੇ ਨੇ ਜਾਂ ਉਹਨਾਂ ਬਾਰੇ ਬਾਅਦ 'ਚ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉਹਨਾਂ ਨੇ ਕਈ ਖੁਲਾਸੇ ਵੀ ਕੀਤੇ ਨੇ। ਤਾਂ ਗੁਰਿੰਦਰ ਸਿੰਘ ਢਿੱਲੋਂ ਨੇ ਵੀ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲੈ ਲਈ ਹੈ ਅਤੇ ਇਸ ਦੇ ਚੱਲਦਿਆਂ ਹੁਣ ਸਿਆਸੀ ਤੌਰ ਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਆ, ਵੱਖ-ਵੱਖ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ। ਅਤੇ ਅਜਿਹੇ ਵਿੱਚ ਜਿੱਥੇ ਚੋਣਾਂ ਦਾ ਮਾਹੌਲ ਹੈ, ਚੋਣਾਂ ਚੋਣਾਂ ਦਾ ਦੌਰ ਹੈ ਪੰਜਾਬ ਵਿੱਚ ਚੱਲ ਰਿਹਾ ਹੈ, ਤੇ ਉਧਰ ਅਧਿਕਾਰੀਆਂ ਵੱਲੋਂ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲੈਣਾ ਸਿੱਧਾ ਇਹੀ ਸਵਾਲ ਖੜੇ ਕਰਦਾ ਹੈ ਕਿ ਕਿਤੇ ਇਹ ਅਧਿਕਾਰੀ ਵੀ ਤਾਂ ਨਹੀਂ ਚੋਣ ਲੜਨ ਜਾ ਰਹੇ। Bureau report, on air.